ਲਿਖੀ ਨਾ, ਮੈਂ ਜਾਨ ਵੀ ਦੇਵਾਂ ਵਾਰ। ਮਾਂ ਡਾਕਟਰ ਕੋਲ ਐਡਮਿਟ ਕੀਤੀ ਹੋਈ, ਪੁੱਤ ਕਹਿੰਦਾ ਡਾਕਟਰ ਜੀ ਭਾਵੇਂ ਪੰਜ ਲੱਖ ਲੱਗ ਜੇ, ਮੇਰੀ ਮਾਂ ਠੀਕ ਹੋਣੀ ਚਾਹੀਦੀ ਹੈ। ਮੈਂ ਲਿਖਿਆ, ਮੈਂ ਜਾਨ ਵੀ ਦੇਵਾਂ ਵਾਰ, ਮਾਵਾਂ ਨਹੀਂ ਮਿਲੀਆਂ,
ਨਹੀਂ ਮਿਲੀਆਂ,
ਮੈਂ ਵੇਖੇ ਬੜੇ ਬਾਜ਼ਾਰ, ਮਾਵਾਂ
ਨਹੀਂ ਮਿਲੀਆਂ।
ਦੁਨੀਆ ਦੇ ਬੜੇ ਮੇਲੇ ਲੱਗਦੇ ਨੇ ਪਰ ਮਨ ਨਹੀਂ ਲੱਗਦਾ। ਦੁਨੀਆ ਦੇ ਮੇਲੇ ਚੰਗੇ ਨਹੀਂ ਲੱਗਦੇ ਮਾਂ ਤੋਂ ਬਿਨਾਂ। ਬਾਪੂ ਦੀ ਉਂਗਲ ਫੜ ਕੇ ਮੇਲਾ ਵੇਖਦੇ ਹੋ ਨਾ, ਭਾਵੇਂ ਪੰਜ ਸੌ ਦੀ ਗੱਡੀ ਤੇ ਉਂਗਲ ਧਰ ਦਿਓ, ਲੈ ਕੇ ਦਿੰਦਾ ਬਾਪੂ। ਸਾਡੀ ਆਪਣੀ ਜੇਬ ਵਿੱਚ ਪੰਜ ਰੁਪਏ ਨਹੀਂ ਹੁੰਦੇ, ਗੱਡੀ ਪੰਜ ਸੌ ਦੀ ਮੰਗਦੇ ਆ, ਕਿਉਂਕਿ ਪਤਾ ਹੁੰਦਾ ਬਾਪੂ ਨਾਲ ਆ, ਬਾਪੂ ਸਾਡਾ ਏਟੀਐਮ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਭਾਵੇਂ ਪੰਜ ਸੌ ਦੀ ਖੇਡ ਮੰਗ ਲਓ, ਭਾਵੇਂ ਪੰਜ ਹਜ਼ਾਰ ਦੀ ਗੱਡੀ ਮੰਗ ਲਓ, ਇਹ ਜ਼ਰੂਰੀ ਆ। ਜਿਹੜੇ ਜ਼ਿੰਦਗੀ ਦੇ ਮੇਲੇ ਮਾਂ ਪਿਓ ਦੇ ਨਾਲ ਚੰਗੇ ਲੱਗਦੇ ਨੇ, ਮਾਂ ਤੋਂ ਬਿਨਾਂ, ਪਿਓ ਤੋਂ ਬਿਨਾਂ ਆ ਦੁਨੀਆ ਸੁੰਨੀ ਲੱਗਦੀ ਹੈ। ਫਿਰ ਉਹ ਜਿਹੜਾ ਪਿਆਰ ਵਿੱਚ ਮੈਂ ਗਾਇਆ, ਦੋ ਮਿੰਟ ਮੈਂ ਯਤਨ ਕਰਾਂਗਾ। ਮਾਂ ਤੇ ਪੁੱਤ ਦਾ ਪ੍ਰੇਮ ਜਿਹਦੇ ਵਿੱਚ ਪਾਪ ਨਹੀਂ ਆਉਂਦਾ, ਲੋਭ ਨਹੀਂ ਆਉਂਦਾ। ਮਾਂ ਜਿਹੜੀ ਹੁੰਦੀ ਹੈ ਪੁੱਤ ਨੂੰ ਵੇਖ ਵੇਖ ਜਿਉਂਦੀ ਹੈ। ਪੁੱਤ ਦਾ ਕੈਨੇਡਾ ਦਾ ਵੀਜ਼ਾ ਲੱਗ ਜੇ, ਮਾਂ ਸਾਹਮਣੇ ਆਉਣੋਂ ਹਟ ਜਾਂਦੀ ਹੈ। ਇਹ ਮਾਂ ਜਾਣਦੀ ਹੈ ਜਿਹਨੇ ਪੁੱਤ ਨੂੰ ਤੋਰਨਾ ਹੁੰਦਾ। ਵੇਖਿਓ, ਜੇ ਮਾਂ ਦੁਨੀਆ ਚੋਂ ਜਾਵੇ ਪੁੱਤ ਦੀ ਜ਼ਿੰਦਗੀ 'ਚ ਹਨੇਰਾ, ਜੇ ਪੁੱਤ ਜਾਵੇ ਮਾਂ ਦੀ ਜ਼ਿੰਦਗੀ ਵਿੱਚ ਹਨੇਰਾ। ਮੈਂ ਅੰਬਾਲੇ ਗਿਆ ਕੀਰਤਨ ਕਰਨ, ਮੇਰੇ ਸਾਹਮਣੇ ਇੰਨਾ ਸੰਗਤ ਬੈਠੀ, ਇੱਕ ਬੀਬੀ ਆਪਣੇ ਪੁੱਤ ਦੀ ਫੋਟੋ ਲੈ ਕੇ ਸਾਹਮਣੇ ਤਾਂ ਬਹਿ ਜਿਆ ਕਰੇ ਦੀਵਾਨ ਵਿੱਚ। ਮੈਂ ਵੇਖਾਂ ਵੀ ਇਹ ਖੇਡ। ਬਾਅਦ ਵਿੱਚ ਮੈਨੂੰ ਮਿਲੇ, ਕਹਿੰਦੇ ਬਾਬਾ ਜੀ ਇੱਕੋ ਇੱਕ ਪੁੱਤਰ ਸੀ ਵੀਹ ਸਾਲ ਦਾ, ਬੀਏ ਵਿੱਚ ਪੜ੍ਹਦਾ ਸੀ, ਐਕਸੀਡੈਂਟ ਹੋ ਗਿਆ। ਕਹਿੰਦੇ ਦੀਵਾਲੀ ਦਾ ਦਿਨ ਸੀ ਬਾਬਾ ਜੀ, ਪੁੱਤ ਦਾ ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਗਈ। ਕਹਿੰਦੇ ਮਾਂ ਹੁਣ ਪੁੱਤ ਦੀ ਫੋਟੋ ਨਾਲ ਗੁਜ਼ਾਰਾ ਕਰਦੀ ਹੈ। ਉਹ ਦੀਵਾਨ ਵਿੱਚ ਵੀ ਬੈਠੀ ਤਾਂ ਵੀ ਏਦਾਂ ਪੁੱਤ ਦੀ ਫੋਟੋ ਸਾਹਮਣੇ ਰੱਖ ਕੇ ਬੈਠੀ। ਇਹ ਪ੍ਰੇਮ ਆ। ਢਾਡੀ ਅਲਬੇਲੇ ਨੇ ਗਾਇਆ ਸੀ ਨਾ, ਜਾਨ ਤੋਂ ਬਗੈਰ ਕਦੋਂ ਬੁੱਤ ਹਿੱਲਦੇ, ਹੁਣ ਜਾਨ ਆ ਨਾ ਤਾਂ ਚੱਲ ਕੇ ਆ ਗਏ ਪੈਰਾਂ ਤੇ, ਜੇ ਜਾਨ ਨਿਕਲ ਗਈ ਫਿਰ ਫੇਰ ਨਹੀਂ ਤੁਰਿਆ ਜਾਂਦਾ। ਜਾਨ ਤੋਂ ਬਗੈਰ ਕਦੋਂ ਬੁੱਤ ਹਿੱਲਦੇ, ਹੱਡੀਆਂ ਤੇ ਵਿਕਦੇ ਨਾ ਪੁੱਤ ਮਿਲਦੇ, ਹੱਡੀਆਂ ਤੇ ਵਿਕਦੇ ਨਾ ਪੁੱਤ ਮਿਲਦੇ। ਇਹ ਸੁਗਾਤਾਂ ਨੇ ਰੱਬ ਦੀਆਂ। ਉਹ ਜਿਹੜਾ ਗੀਤ ਗਾਇਆ ਸੀ ਨਾ ਵੀਰ ਨੇ, ਸਿੱਧੂ ਮੂਸੇ ਵਾਲੇ ਨੇ, ਉਹਦਾ ਮਾਂ ਨਾਲ ਕਿੰਨਾ ਪ੍ਰੇਮ ਆ, ਵੇਖਿਆ ਨਾ ਦੁਨੀਆ ਨੇ, ਪਿਓ ਨਾਲ ਕਿੰਨਾ ਪ੍ਰੇਮ ਆ। ਪਰ ਇਹ ਹੁਕਮ ਆ ਮਾਲਕ ਦਾ, ਇਹ ਭਾਣਾ। ਕਈ ਕਹਿੰਦੇ ਆ ਚਿਹਰਾ, ਕਦੀ ਨਾਨਕੇ ਪਿੰਡ ਜਾਇਓ, ਆਪਣੇ ਨਾਨਕੇ ਪਿੰਡ, ਤੁਹਾਨੂੰ ਨਹੀਂ ਕੋਈ ਜਾਣਦਾ, ਤੁਹਾਡੀ ਮਾਂ ਦਾ ਚਿਹਰਾ ਲੋਕੀ ਜਾਣਦੇ ਹੁੰਦੇ ਆ। ਤੁਹਾਡਾ ਚਿਹਰਾ ਵੇਖ ਕੇ ਲੋਕੀ ਤੁਹਾਡੀ ਮਾਂ ਦਾ ਨਿੱਕ ਨੇਮ ਲੈਣਗੇ, ਛੋਟਾ ਨਾਮ। ਉਹ ਫਿਰ ਤੁਹਾਡੀ ਮਾਂ ਦਾ ਜਿਹੜਾ ਛੋਟਾ ਨਾਮ ਹੁੰਦਾ ਨਾ ਪਿੰਡ ਵਿੱਚ, ਉਹ ਕਹਿਣਗੇ ਤੂੰ ਉਹਦਾ ਮੁੰਡਾ। ਤੁਹਾਡੇ ਨਾਨਕੇ ਪਿੰਡ ਤੁਹਾਡੀ ਮਾਂ ਕਰਕੇ ਤੁਹਾਡੀ ਪਹਿਚਾਣ ਹੁੰਦੀ ਹੈ। ਜਿਵੇਂ ਕਹਿਣਗੇ ਤੂੰ ਗੁੱਡੀ ਦਾ ਮੁੰਡਾ, ਤੂੰ ਪਾਲੋ ਦਾ ਮੁੰਡਾ, ਏਦਾਂ ਨਿਕਨੇਮ। ਇਹ ਮਾਂ ਦੇ ਚਿਹਰੇ ਕਰਕੇ ਤੁਹਾਡੀ ਪਹਿਚਾਣ ਆ ਨਾਨਕੇ ਪਿੰਡ ਵਿੱਚ। ਲੋਕੀ ਤੁਹਾਡਾ ਚਿਹਰਾ ਵੇਖ ਲੈਣਗੇ, ਤੁਹਾਡੀ ਮਾਂ ਦਾ ਚੇਤਾ ਆ ਜਾਂਦਾ ਲੋਕਾਂ ਨੂੰ। ਆ ਪੜ੍ਹਿਓ ਫਿਰ। ਕਈ ਕਹਿੰਦੇ ਆਹ ਚਿਹਰਾ ਜਮਾ ਤੇਰੇ ਚਿਹਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਵੇ ਜਮਾ ਤੇਰੇ ਵਰਗਾ। ਕਈ ਕਹਿੰਦੇ ਆਹ ਚਿਹਰਾ ਜਮਾ ਤੇਰੇ ਚਿਹਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਵੇ ਜਮਾ ਤੇਰੇ ਵਰਗਾ। ਕੋਈ ਕਰਦਾ ਵੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ, ਕੋਈ ਕਰਦਾ ਵੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ, ਪਰ ਹਰ ਵਾਰੀ ਮਾਂ ਤੇਰੇ, ਪਰ ਤੇਰੇ ਵਾਂਗੂ ਚਾਹ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ। ਦੁਬਾਰੇ ਬੋਲਿਓ ਜਰਾ। ਕੋਈ ਕਰਦਾ ਵੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ, ਪਰ ਤੇਰੇ ਵਾਂਗੂ ਚਾਹ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ। ਮੈਂ ਸਭ ਨੂੰ ਮਾਫੀ ਦਿੰਦਾ, ਮੈਂ ਸਭ ਨੂੰ ਮਾਫੀ ਦਿੰਦਾ, ਜੋ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ
ਵਰਗਾ ਆ।
ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹਰਖ ਜਿਹਾ ਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਿਹਾ ਆ ਜਾਂਦਾ। ਮੇਰੇ ਨਾਲ ਇੱਕ ਸਿੰਘ ਰਹਿੰਦਾ ਸੀ ਪੰਦਰਾਂ ਸਾਲ ਪਹਿਲਾਂ, ਬਾਰਾਂ ਸਾਲ ਪਹਿਲਾਂ। ਉਹ ਰਹਿੰਦੇ ਨੂੰ ਵੀ ਬਾਰਾਂ ਤੇਰਾਂ ਸਾਲ ਹੋ ਗਏ ਸੀ, ਪਰ ਉਹਨੇ ਗਲਤੀ ਕੀਤੀ। ਮੈਂ ਉਹਨੂੰ ਘਰ ਨੂੰ ਤੋਰਿਆ ਵੀ ਜਾ ਬਈ ਹੁਣ ਨਹੀਂ। ਉਹ ਮਾਇਆ ਦੀ ਹੇਰਾ ਫੇਰੀ ਕਰਦਾ ਫੜਿਆ ਗਿਆ। ਮੈਂ ਕਿਹਾ ਵੀ ਜਾ ਆਪਣੇ ਘਰ ਜਾ। ਉਹ ਰੋਵੇ, ਬਾਬਾ ਜੀ ਮੈਨੂੰ ਮਾਫ ਕਰ ਦਿਓ, ਮੈਨੂੰ ਮਾਫ ਕਰ ਦਿਓ। ਮੈਂ ਕਿਹਾ ਨਹੀਂ ਬਈ, ਜਾ ਆਪਣੇ ਘਰ ਜਾ, ਹੁਣ ਨਹੀਂ। ਅੱਧੇ ਘੰਟੇ ਬਾਅਦ ਮੇਰੀ ਮਾਂ ਮੈਨੂੰ ਕਹਿੰਦੀ, ਪੁੱਤ ਕੋਈ ਗੱਲ ਨਹੀਂ, ਉਹ ਕਈ ਸਾਲਾਂ ਦਾ ਨਾਲ ਤੁਰਿਆ ਹੋਇਆ ਤੇਰੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮਾਂ ਤਰਸ ਕਰਦੀ ਹੈ। ਮਾਂ ਕਹਿੰਦੀ, ਪੁੱਤ ਕੋਈ ਗੱਲ ਨਹੀਂ, ਜੇ ਗਲਤੀ ਕਰ ਦਿੱਤੀ ਹੁਣ ਮਾਫ ਕਰ ਦੇ। ਆ ਵੇਖਿਓ, ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹਰਖ ਜਿਹਾ ਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਿਹਾ ਆ ਜਾਂਦਾ। ਤਾਈਓ ਤੇਰਾ ਕੱਲਾ ਸਿੱਧੂ, ਤਾਈਓ ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ
ਆ।
ਕਈ ਕਹਿੰਦੇ ਆਹ ਚਿਹਰਾ, ਬੋਲਿਓ, ਕਈ ਕਹਿੰਦੇ ਆਹ ਜਮਾ ਤੇਰੇ ਚਿਹਰੇ ਵਰਗਾ ਆ।
ਚਿਹਰਾ
ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ
ਵਰਗਾ ਆ।
ਆਓ ਮਾਵਾਂ ਵਾਲਿਓ, ਮਾਵਾਂ ਦਾ ਰੱਜ ਕੇ ਸਤਿਕਾਰ ਕਰਿਆ ਕਰੋ। ਮਾਵਾਂ ਦੇ ਕਰਜ਼ੇ ਪੁੱਤ ਕਦੇ ਵੀ ਲਾਹ ਨਹੀਂ ਸਕਦੇ। ਮਾਂ ਦੀਆਂ ਕਦਰਾਂ ਪੁੱਤ ਬੇਕਦਰੇ ਪਾ ਨਹੀਂ ਸਕਦੇ। ਮਹਾਰਾਜ ਕਿਰਪਾ ਕਰ ਦੇਣ, ਮਾਂ ਪਿਓ ਦਾ ਰੱਜ ਕੇ ਅਦਬ ਕਰਿਆ ਕਰੋ। ਮਾਂ ਪਿਓ ਦਾ, ਮਾਂ ਪਿਓ ਦੀ ਸੇਵਾ ਕਰਿਆ ਕਰੋ। ਠੀਕ ਆ, ਘਰ ਘਰ ਦੀ ਕਹਾਣੀ ਆ, ਕਦੇ ਤੱਤਾ ਠੰਡਾ ਹੋ ਜਾਂਦਾ ਕੰਮ, ਕੋਈ ਗੱਲ ਨਹੀਂ, ਪਰ ਜਿਹੜਾ ਨਿਭ ਕੇ ਚੱਲਦਾ ਨਾ, ਉਹਦੀਆਂ ਜੈ ਜੈਕਾਰ। ਮਹਾਰਾਜ ਕਿਰਪਾ ਕਰ ਦੇਣ, ਸਾਡਾ ਆਉਣਾ ਬਹਿਣਾ ਪ੍ਰਵਾਨ ਹੋਵੇ, ਸਾਡੀ ਹਾਜ਼ਰੀ ਦਰਗਾਹ ਤੱਕ ਲੱਗੇ। ਕੱਲ ਵੀ ਬੜੀ ਇਕਾਗਰਤਾ ਵਿੱਚ ਬਹਿ ਕੇ ਲਾਹਾ ਲਿਆ, ਅੱਜ ਵੀ ਤੁਸੀਂ ਬੜੀ ਇਕਾਗਰਤਾ ਵਿੱਚ ਬਹਿ ਕੇ ਲਾਹਾ ਲਿਆ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਾਂ, ਸਾਰੇ ਸੇਵਾਦਾਰਾਂ ਦਾ, ਪ੍ਰਧਾਨ ਜੀ ਉਹਨਾਂ ਦਾ, ਸਾਰੀ ਕਮੇਟੀ ਦਾ, ਨੌਜਵਾਨ ਵੀਰਾਂ ਦਾ, ਬੀਬੀਆਂ ਭੈਣਾਂ ਦਾ, ਸਭ ਦਾ ਧੰਨਵਾਦ। ਖਾਲਸਾ ਰੇਡੀਓ ਚੈਨਲ ਵਾਲੇ।